ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਸੀਨੀਅਰ ਡਾਕਟਰ ਅਰੁਣ ਬਾਂਸਲ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਮਰੀਜ਼ਾਂ ਨਾਲ ਮਿਲਿਆ ਗਿਆ ਤੇ ਆਉਣ ਵਾਲੀ ਕਮੀਆਂ ਬਾਰੇ ਸਟਾਫ ਨੂੰ ਪੁੱਛਿਆ ਗਿਆ। ਇੰਨਾ ਹੀ ਨਹੀਂ, ਬਲਕਿ ਉਹਨਾਂ ਵੱਲੋਂ ਜਾਣਕਾਰੀ ਲੈਂਦੇ ਹੋਏ ਸਮੂਹ ਸਟਾਫ ਦਾ ਧੰਨਵਾਦ ਵੀ ਕੀਤਾ ਗਿਆ, ਕਿਉਂਕਿ ਉਹਨਾਂ ਵੱਲੋਂ ਆਪਣੀ ਕਾਰਗੁਜ਼ਾਰੀ ਵਧੀਆ ਤਰੀਕੇ ਨਾਲ ਨਿਭਾਈ ਜਾ ਰਹੀ ਹੈ। ਉੱਥੇ ਹੀ ਅਰੁਣ ਬਾਂਸਲ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਚੱਲ ਰਹੇ ਮਾਹੌਲ ਨੂੰ ਲੈ ਕੇ ਉਹਨਾਂ ਵੱਲੋਂ ਐਮਰਜੈਂਸੀ ਵਾਰਡ ਵਿੱਚ ਕਾਲੀਆਂ ਫਿਲਮਾਂ ਲਾਈਆਂ ਗਈਆਂ ਨੇ, ਜਿਸ ਕਰਕੇ ਉਹਨਾਂ ਨੇ ਆਪਣੇ ਸਮੂਹ ਸਟਾਫ ਦਾ ਧੰਨਵਾਦ ਵੀ ਕੀਤਾ। ਇੰਨਾ ਹੀ ਨਹੀਂ, ਉਹਨਾਂ ਨੇ ਕਿਹਾ ਕਿ ਪੰਜਾਬ ਦਾ ਜੋ ਮਾਹੌਲ ਹੈ, ਉਹ ਲਗਾਤਾਰ ਵਿਗੜਦਾ ਜਾ ਰਿਹਾ ਹੈ, ਜਿਸ ਕਰਕੇ ਐਮਰਜੈਂਸੀ ਆਉਣੀ ਜ਼ਰੂਰੀ ਹੈ ਤੇ ਉਹਨਾਂ ਵੱਲੋਂ ਇਹ ਫਿਲਮਾਂ ਤਾਂ ਲਗਾਈਆਂ ਗਈਆਂ ਨੇ ਤਾਂ ਕਿ ਹਨੇਰਾ ਰਵੇ, ਕਿਉਂਕਿ ਐਮਰਜੈਂਸੀ ਲਾਈਟ ਕਦੀ ਵੀ ਬੰਦ ਨਹੀਂ ਕੀਤੀ ਜਾ ਸਕਦੀ।
ਦੇਖੋ, ਮੈਂ ਸਿਵਲ ਹਸਪਤਾਲ ਬਠਿੰਡਾ ਵੈਸੇ ਜਾਇਜ਼ਾ ਲੈਣ ਆਇਆ ਸੀ, ਜੋ ਗਵਰਨਮੈਂਟ ਵੱਲੋਂ ਹਦਾਇਤਾਂ ਜਾਰੀ ਹੋਈਆਂ ਐਮਰਜੈਂਸੀ ਵਾਸਤੇ। ਸਾਡੀ ਐਮਰਜੈਂਸੀ ਮਾਸ ਕੈਜੁਅਲਟੀ ਲਈ ਪੂਰੀ ਤਿਆਰ ਹੈ। ਸਾਰੀਆਂ ਦਵਾਈਆਂ ਦਾ ਪੂਰਾ ਪ੍ਰਬੰਧ ਹੈ, ਸਪਲਿੰਟਸ ਦਾ ਪੂਰਾ ਪ੍ਰਬੰਧ ਹੈ, ਜੋ ਬਲੈਕ ਆਊਟ ਲੈ ਕੇ ਸ਼ੀਸ਼ੇ ਪੂਰੇ ਕਾਲੇ ਕਰਾ ਦਿੱਤੇ ਗਏ ਨੇ। ਮਤਲਬ ਹਰ ਤਰ੍ਹਾਂ ਦੀ ਦਵਾਈ ਦਾ ਪ੍ਰਬੰਧ ਹੈ। ਸਾਰੇ ਡਾਕਟਰਸ ਪੂਰੇ ਡਿਊਟੀ ਤੇ ਤੈਨਾਤ ਨੇ। ਸਾਰੇ ਡਾਕਟਰਸ ਦੀਆਂ ਜੋ ਛੁੱਟੀਆਂ ਸੀ, ਸਭ ਕੈਂਸਲ ਕਰ ਦਿੱਤੀਆਂ। ਸਾਰੇ ਸਟਾਫ ਦੀ ਛੁੱਟੀਆਂ ਕੈਂਸਲ ਕਰ ਦਿੱਤੀਆਂ। ਸਾਰੇ ਸਟਾਫ ਨੂੰ ਹਦਾਇਤ ਕਰ ਦਿੱਤੀ ਹੈ ਕਿ ਆਪਣਾ ਸਟੇਸ਼ਨ ਨਾ ਛੱਡਣ ਤੇ ਮਤਲਬ ਹਰ ਤਰ੍ਹਾਂ ਦੀ ਐਮਰਜੈਂਸੀ ਲਈ ਅਸੀਂ ਪੂਰੇ ਤਿਆਰ ਹੈ।
ਹੋਰ ਕੀ ਹਦਾਇਤਾਂ ਜਾਰੀ ਕੀਤੀਆਂ?
ਹਦਾਇਤਾਂ ਇਹੀ ਹੈ ਕਿ ਉਹਨਾਂ ਨੂੰ ਕੋਈ ਸਟੇਸ਼ਨ ਨਾ ਛੱਡਣ, ਛੁੱਟੀ ਤੇ ਨਾ ਕੋਈ ਪ੍ਰੋਸੀਡ ਕਰੇ ਤੇ ਮਤਲਬ ਹਰ ਸਮੇਂ ਆਪਦਾ ਫੋਨ ਔਨ ਰੱਖਣ, ਕਿਸੇ ਨੂੰ ਕਿਸੇ ਵੇਲੇ ਵੀ ਫੋਨ ਤੇ ਬੁਲਾਇਆ ਜਾ ਸਕਦਾ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਹੈ ਕਿ ਇੱਕ ਤਾਂ ਅਨਨੈਸੈਸਰੀ ਪੈਨਿਕ ਨਾ ਹੋਣ, ਅਫਵਾਹਾਂ ਵੱਲ, ਸੋਸ਼ਲ ਮੀਡੀਆ ਤੇ ਕੋਈ ਅਫਵਾਹਾਂ, ਉਹਨਾਂ ਦੇ ਅਫਵਾਹਾਂ ਵੱਲ ਧਿਆਨ ਨਾ ਦੇਣ ਤੇ ਅਨਨੈਸੈਸਰੀ ਪੋਸਟਾਂ ਵੀ ਪਾਉਣ ਤੋਂ ਵੀ ਗੁਰੇਜ਼ ਕਰਨ।